ਰੇ ਪਰਾਲੇ ਸਾਰੇ ਇਕੱਠੇ ਹੋ ਗਏ ਜੋ ਕਾਤਰ ਸਰ ਤੇਜਹਦਾਰ ਨੇ ਫੈਸਲਾ ਕੀਤਾ ਹੈ ਉਹਨੂੰ ਸਾਰੇ ਹੀ ਅਸੀਂ ਸਤਕਾਮ ਦੇਦੇ ਆ ਤੇ ਜੋ ਵੀ ਉਹਨਾਂ ਦਾ ਹੁਕਮ ਆ ਉਹ ਹਟਾਣਾ ਵੀ ਉਹੀ ਮਾਰ ਕੇ ਚੱਲ ਆ ਇਸ ਤਰੀਕੇ ਨਾਲ ਸੱਚਾ ਫੈਸਲਾ ਜਿਹੜਾ ਫੈਸਲਾ ਹੈ ਬਹੁਤ ਚੰਗਾ ਹੋਇਆ ਬਹੁਤ ਸੋਹਣਾ ਲੱਗਿਆ ਔਰ ਇਹਦੇ ਨਾਲ ਅਕਾਲ ਤੱਕ ਦੀ ਜਿਹੜੀ ਇੰਪੋਰਟੈਂਸ ਹੈ ਸੈਕ ਕਮੇ ਸਾਰੀ ਦੁਨੀਆ ਚ ਵਧੀ ਕੀ ਲੱਗਦਾ ਪਹਿਲਾਂ ਪਹਿਲੇ ਲਗਣ ਕਿਦਸ ਲੱਗਦਾ ਪਹਿਲੇ ਇਹੋ ਜੇ ਪਹਿਲੋ ਹੋਣੀ ਚਾਹੀਦੀ ਸੀ ਫੈਸ਼ਨ ਇਤੇ ਹਮੇਸ਼ਾ ਇਦਾਂ ਦੇ ਹੋਣੇ ਚਾਹੀਦੇ ਸਨ ਪਰ ਕੋਈ ਕਮੀਆਂ ਆਂ ਨਹੀਂ ਅਸਾਂ ਸੈਕ ਸਰਮਾਨ ਨੇ ਉਹ ਸਾਰੀਆਂ ਕਮੀਆਂ ਕੱਢ ਦਿੱਤੀਆਂ ਲੱਗੇ ਲਕੀਏ ਲੱਗੇ ਮੈਂ ਜੋ ਇਹ ਜੋ ਚਾਹ ਪੰਜ ਤੱਕ ਅਕਾਲੀ ਦਲ ਤੱਕ ਨਾ ਵੀ ਹੁੰਦਾ ਉਹ ਤੱਕ ਪੰਜਾਬ ਤੱਕ ਨਾ ਇਹ ਫਿਰ ਨਾਲ ਅਕਾਲੀ ਦਲ ਦੇ ਮੋੜ ਮੋੜ ਪੈਰ ਲਾ ਕੇ ਨੇ ਤੇ ਅਕਾਲੀ ਦਲ ਪੁਰਾਣੀਆਂ ਲੀਆਂ ਤੇ ਚੱਲ ਕੇ ਤੇ ਛੇਤੀ ਆਪਣੇ ਪੰਜਾਬ ਵਿੱਚੋਂ ਆ ਗਏ ਨੇ ਲੰਬੇ ਸਮੇਂ ਤੋਂ ਆਵਾਜ਼ ਬੰਦ ਕੀਤੀ ਸੀ ਪਰ ਇੰਨੇ ਸਮੇਂ ਬਾਅਦ ਤੁਹਾਡੀ ਕੀਤੀ ਜਿਹੜੀ ਗੱਲ ਹੈ ਉਹ ਮੁਕੰਮਲ ਹੋ ਗਈ ਇਹ ਮੈਂ ਜਿਹੜੀ ਆਵਾਜ਼ ਬੁਲੰਦ ਕੀਤੀ ਸੀ ਇਹ 12 ਸਾਲਾਂ ਬਾਅਦ ਮੇਰੀ ਗੱਲ ਸੁਣੀ ਗਈ ਸਾਡਾ ਵੀ ਕਾਫੀ ਨੁਕਸਾਨ ਹੋਇਆ ਬਤੌਰ ਸਿਆਸਤਾਂ ਨੂੰ ਪਾਰਟੀ ਜੋ ਕੰਡ ਦਿੱਤਾ ਗਿਆ ਸੀ ਕਿਵੇਂ ਦੇਖਦੇ ਹੋ ਸਾਰੇ ਘਟਨਾਵਾਂ ਦੇ ਵੇਖੋ ਇਹ ਗੱਲ ਨਹੀਂ ਹੈ ਵੀ ਅਸੀਂ ਤਾਂ ਪਾਰਟੀ ਵਾਸਤੇ ਚੁੱਪਦਾ ਹਾਂ ਪਰ ਜਿਹਨੇ ਪਾਰਟੀ ਦੇ ਸੰਸਦ ਲੀਡਰ ਸਾਹਿਬਾਨ ਮੋਤਵਰ ਉਹ ਉਹਨਾਂ ਦੇ ਉਹ ਪਸਾਦੇ ਨਹੀਂ ਸੀਗਾ ਸਾਡਾ ਤਾਂ ਨੁਕਸਾਨ ਹੋਇਆ ਹੈ ਪਰ ਪਾਰਟੀ ਦਾ ਉੱਤੋਂ ਹੀ ਵੱਡਾ ਨੁਕਸਾਨ ਹੈ ਅਕਸਰ ਕੀ ਆਉਂਦਾ ਹੈ ਪਾਰਟੀ ਆ ਗੋਣ ਲਓ ਕਿ ਸਾਡਾ ਕੋਈ ਰੋਲ ਨਹੀਂ ਹੈ ਭਾਵੇਂ ਕਿ ਕਿਤਨਾ ਵੱਲ ਵਿੱਚ ਕੋਈ ਰੋਲ ਨਹੀਂ ਆ ਪਰ ਕੱਲ ਜੋ ਹੋਇਆ ਕਿਵੇਂ ਦੇਖਦੇ ਹੋ ਸਾਰੇ ਸਨਕਾਰ ਕੀਤਾ ਸਾਰੇ ਸਨਕਾਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮੈਂ ਜੋ ਕਲਪ੍ਰੈਂਸਾ ਬੰਦੇ ਜੂਤਾ ਉਹਨਾਂ ਨੇ ਸਾਰੀਆਂ ਪੁਰੀਆਂ ਗਲਤੀਆਂ ਮੰਨ ਲਈਆਂ ਨੇ ਅੱਜ ਤੇ ਸਾਰੀ ਦੁਨੀਆ ਤੇ ਪਤਾ ਲੱਗ ਗਿਆ ਵੀ ਅਸੀਂ ਠੀਕ ਹਾਂ ਉਹ ਠੀਕ ਹੈ ਪੂਜਾ ਗੁਰ ਮੰਨ ਨਹੀਂ ਨਹੀਂ ਵੀ ਮੰਨਦੇ ਨਜ਼ਰ ਆਏ ਸੀ ਕਿਵੇਂ ਦੇਖਦੇ ਉਹਨਾਂ ਨੂੰ ਮੈਂ ਇਹ ਕਹਿੰਦਾ ਜਦੋਂ ਕੀਤਾ ਹੀ ਉਹਨਾਂ ਨੇ ਤਾਂ ਮੈਂ ਬੰਨਾ ਹੈ ਹੀ ਨਹੀਂ ਜੀ ਪਰ ਸਭ ਤੋਂ ਪਹਿਲਾਂ ਮਦਰ ਨੂੰ ਮਰਾ ਚੁੱਕਾ ਬਾਅਦ ਪਾਰ ਕਰ ਲੈਣਾ ਚਾਹੀਦਾ ਹੈ। ਵਿਕੋ ਜੋ ਸਿੰਘ ਸਾਹਿਬ ਨੇ ਯਾਤਰਾ ਕੀਤਾ ਵੀ ਇੱਕ ਸਾਡੀ ਕਮੇਟੀ ਬਣਾਤੀ ਆ ਜਿਹੜੀ ਭਰਤੀ ਕਰੂਗੀ। ਉਹ ਇਹ ਨਹੀਂ ਹੋਊਗਾ ਵੀ ਗਲਤੀ ਭਰਤੀ ਕਰੇ ਤੇ ਆਪਣੇ ਬੰਦੇ ਖਰ ਲੂਗੀ। ਸਿੰਘ ਸਾਹਿਬ ਨੇ ਕਿਹਾ ਵੀ ਬੋਕਸ ਭਰਤੀ ਨਹੀਂ ਹੋਗੀ। ਬੋਕਸ ਭਰਤੀ ਨਹੀਂ ਹੋਗੀ। ਉਹ ਜਿਹੜੀ ਟੀਮ ਆ ਉਹ ਬਿਲਕੁਲ ਸਹੀ ਆ। ਉਹ ਨੀਟਰਲ ਹੋ ਕੇ ਭਰਤੀ ਕਰੂਗੀ, ਠੀਕ ਭਰਤੀ ਕਰੂਗੀ। ਜੇ ਜੋ ਫੈਸਲਾ ਹੋਊਗਾ ਕਿ ਨਾਲ ਸਾਰੇ ਨੂੰ ਇੱਕ ਮੰਚ ਤੇ ਇਕੱਠੇ ਬਰੋਂ ਪਵੇਗਾ ਹੋਣਾ ਚਾਹੀਦਾ ਦੇਖੋ ਜ਼ਰੂਰ ਹੋਣਾ ਇੱਥੇ ਹਰਿਆਣਾ ਕਮੇਟੀ ਦੇ ਸਾਥਤਾ ਪ੍ਰਧਾਨ ਦਾਦੂਵਾਲ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਬਲਟੋਏ ਨੂੰ ਦਸਾ ਦੀ ਬਾਹਰ ਕੀਤਾ ਗਿਆ ਸੀ ਸੁਖਬੀਰ ਬਾਦਲ ਨੂੰ ਵੀ ਕੋਈ ਈਵੈਂਟ ਨਹੀਂ ਸੱਦਾ ਮਿਲਣੀ ਚਾਹੀਦੀ ਦੇਖੋ ਦਾਦੂਵਾਲ ਦੀ ਆਪਣੀ ਸੋਚ ਹੈ ਮੇਰੀ ਸੋਚ ਹੈ ਵੀ ਜੋ ਵੀ ਕੀਤਾ ਠੀਕ ਹੈ ਆਪਾਂ ਨੂੰ ਸਿੰਘ ਸਾਹਿਬਾ ਨੇ ਜੋ ਕਿਹਾ ਮੁਸਰਤ 2015 ਵਿੱਚ ਤੁਸੀਂ ਬਰਨਬਲ ਸਾਹਿਬ ਨੂੰ ਕਿਹਾ ਸੀਗਾ ਵੀ ਸੁਖਬੀ ਦੀ ਪ੍ਰਧਾਨਨਾ ਬਣਾਓ ਨਹੀਂ ਤੇ ਨੁਕਸਾਨ ਹੋਊਗਾ ਪਾਰਟੀ ਦਾ ਕੀ ਲੱਗਦਾ ਕਿ ਹੁੰਦਾ ਵਿਚਾਰ ਕੀਤਾ ਹੁੰਦਾ ਤੇ ਅੱਜ ਉਸ ਵਕਤ ਮੈਂ ਕਹਿ ਸੀਗਾ ਅੱਜ ਜਦ ਪ੍ਰਕਾਰੀ ਕਾਂਡ ਹੋਇਆ ਸੇਖ ਸੁਖਬੀ ਬਾਦਲ ਨੂੰ પાਸੇ ਕਰਕੇ ਆਪ ਪ੍ਰਧਾਨ ਬਣ ਜੋ ਤੇ ਇਹ ਇਹ ਜਿਹੜਾ ਥਾਣਾ ਹੈ ਤੇ ਕੰਮ ਨਹੀਂ ਲੈ ਬਕੀ ਪਰ ਸਾਡੀ ਕਿਸੇ ਨੇ ਧੁੰਮੀ ਨਹੀਂ ਸਾਡਾ ਸਾਨੂੰ ਕਾਨੂੰਨ ਕਿ ਕੱਢ ਦਿੰਦੀ ਪਰ ਕੀ ਲੱਗਦਾ ਕਿ ਅੱਜ ਉਹਦਾ ਜਿਹੜਾ ਸਹੀ ਸਿੰਘ ਸਾਹਿਬ ਨੇ ਫੈਸਲਾ ਦਿੱਤਾ ਹੈ ਬਿਲਕੁਲ ਸਹੀ ਹੈ ਤੁਹਾਡੇ ਨਾਲ ਕੱਲ ਸੰਪਰਕ ਕੀਤਾ ਕਿਸੇ ਨੇ ਜਦੋਂ ਇਹ ਨਤੀਜੇ ਆਏ ਨੇ ਉਸ ਤੋਂ ਬਾਅਦ ਨਹਿਵਾ ਕਿਹੋ ਜਿਹਾ ਕੁਝ ਤੁਸੀਂ ਤੁਸੀਂ ਨੂੰ ਸਮਰਥ ਚਾਦੇ ਮੈਂ ਵੀ ਤੁਹਾਡੀ ਕੀ ਰਣਨੀਤੀ ਰਹੇਗੀ ਹੁਣ ਲੋਕੀ ਹਲਕੇ ਦੇ ਵਿੱਚ ਤੁਸੀਂ ਹੈ ਕੰਮ ਲਈ ਸ਼੍ਰੋਮੀ ਅਕਾਦੀਦ ਲਈ ਕੰਮ ਕਰੋਗੇ ਤੁਹਾਡੀ ਕੀ ਅਗਲੀ ਰਣਨੀਤੀ ਹੋਏਗੀ ਸਾਰੀ ਹੁਣ ਕੱਲ ਦੇ ਕੀ ਪੂਰੀ ਰਾਜਨੀਤੀ ਇਹ ਹੋਏਗੀ ਵੀ ਖਾਲੀ ਦਲ ਨੂੰ ਆਪਾਂ ਕਿਦਾਂ ਪੰਜਾਬ ਵਿੱਚ ਫਰਵਾਇਆ ਦੇਖ ਅਕਾਲੀ ਦਲ ਦੇ ਪ੍ਰਧਾਨੀ ਤੋਂ ਨਹੀਂ ਲਾਦੇ ਹੋ ਜਿਹੜਾ ਅਸੀਂ ਅਕਾਲੀ ਦਲ ਤੋਂ ਬਾਹਰ ਰਹਿ ਕੇ ਤੁਸੀਂ ਵੱਖਰੀ ਪਾਰਟੀ ਇੱਕ ਤਿਆਰ ਕੀਤੀ ਸੀ ਕੀ ਹੁਣ ਇਹ ਪਾਰਟੀ ਨੂੰ ਫਿਰ ਸਟੈਂਡ ਕਰਨ ਲਈ ਪੂਰਾ ਜੋਗਦਾਨ ਦੇਣਾ ਪਊਗਾ ਅਸੀਂ ਆਪਣੀ ਪੂਰਾ ਕਰਾਂਗੇ ਕਿ ਕਿਸੇ ਤਰ੍ਹਾਂ ਅਕਾਲੀ ਦਲ ਟੱਟਾ ਹੋ ਕੇ ਫਿਰ ਪ੍ਰਾਰੀਆਂ ਦੀਆਂ ਤੇ ਇਹ ਜਿਹੜਾ ਸਰਪ ਅਕਾਲੀ ਦਲ ਦੇ ਅੰਦਰ ਬੈਠ ਕੇ ਸੋਪਣੇ ਚਾਲੇ ਜਾ ਰਹੇ ਹਨ ਇਹ ਜੋ ਫੈਸਲਾ ਚਿੰਤਾ ਪਤਾ ਕੀਤਾ ਹੈ ਉਹ ਤੇ ਅਕਾਲੀ ਦਲ ਨੇ ਨਹੀਂ ਲਿਆ